ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਹੈ, ਇੱਕ ਬਾਈ ਗੱਬਣ ਆ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਸੁਭਾਸ਼ ਆ ਬਾਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਡਾਕਟਰ, ਬਰਨਾਲਾ ਬਾਜਾਖਾਨਾ ਹਾਈਵੇ ਤੇ ਆ।
ਉਹ ਤਾਂ ਮਸ਼ਹੂਰ ਆ ਬਾਈ ਭਗਤਾ ਭਾਈ ਕਾ ਖਾਸ ਹੀ ਮਸ਼ਹੂਰ ਆ।
ਹਾਂ, ਭਗਤਾ ਭਾਈ ਜਿਹਦੋਂ, ਹਾਂ।
ਹਾਂ, ਮੋਬਾਈਲ ਨੰਬਰ ਬੋਲ ਦਿਓ।
8196015435।
ਠੀਕ ਆ ਬਾਈ, ਕਿਹੜਾ ਸੂਆ ਸੂਈ ਆ ਬਾਈ ਇਹ?
ਦੂਜਾ ਸੂਆ ਡਾਕਟਰ ਇਹ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਹੋਣਗੇ 5-7 ਦਿਨ, ਹੋ ਸਕਦਾ 10 ਦਿਨ ਹੋ ਗਏ ਹੋਣ।
5 ਤੋਂ 7 ਦਿਨ, 10 ਦਿਨ ਮੰਨ ਲਓ।
ਹਾਂ, ਮਗਰ ਬੱਚਾ।
ਠੀਕ ਆ, ਬੱਚਾ ਕੀ ਆ ਮਗਰ? ਬੱਚਾ ਬਾਈ। ਦੁੱਧ ਕਿੰਨਾ ਹੁਣ ਰੈਡੀ?
ਦੁੱਧ 11 ਕਿਲੋ ਡਾਕਟਰ, ਆਪਾਂ ਘਰੋਂ ਚਵਾ ਕੇ ਦੇ ਦਾਂਗੇ।
ਠੀਕ ਆ, ਠੰਡੀ ਸੀਲ ਕਿਵੇਂ ਆ?
ਹਾਂ, ਠੰਡੀ ਸੀਲ ਬਰਫ ਵਰਗੀ ਆ। ਹਾਂ ਹੀ ਬਾਈ, ਥਣ ਥੁਣ ਬਹੁਤ ਚੰਗਾ, ਗੁਲਾਬੀ ਥਣ ਆ।
ਆਰਡਰ ਬਾਈ ਨੇੜੇ ਤੋਂ ਚੈੱਕ ਕਰਵਾਉਂਦੇ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਲੈ। ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ। 10-11 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਪਤਾ ਨਹੀਂ ਡਾਕਟਰ, ਕੋਈ ਦੋ ਡੰਗ ਚੋ ਕੇ ਲੈ ਜੇ ਆਪਣਾ।
ਠੀਕ ਆ ਬਾਈ, ਕੱਦ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਭਲੀ ਆ, ਫੇਸ ਬੜਾ ਪਿਆਰਾ, ਸੂਈ ਸਵਾਈ ਆ ਬਾਈ।
ਹਾਂ, 50% ਜਰਸੀ ਆ, 50% HF ਦਾ ਕ੍ਰਾਸ ਆ।
ਸਹੀ ਗੱਲ ਆ ਬਾਈ, ਜਰਸੀ ਤੇ HF ਦਾ ਕ੍ਰਾਸ ਆ। ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਆਊਗੀ। ਗਰਮੀ ਗੁਰਮੀ ਆ ਜਿਹੜੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ।
5 ਫੈਂਟ ਡਾਕਟਰ, ਆਪਾਂ ਆਪਣੇ ਪਰਚੀਆਂ ਪਈਆਂ।
ਲੇਵਾ ਲੂਵਾ ਕਮਾਲ। ਠੀਕ ਆ, 5 ਫੈਟ ਆਉਂਦੀ ਆ ਬਾਈ ਕਹਿੰਦਾ, ਫੁੱਲ ਫੈਟ ਆਉਂਦੀ ਆ।
ਹਾਂ, 5 ਫੈਂਟ ਭਲਾ ਦੀ ਕੋਈ ਚੈੱਕ ਕਰਾ ਲਓ।
ਸਿਹਤ ਲਈ ਵੀ ਦੁੱਧ ਪੀਣਾ ਚੰਗਾ ਗਾ, ਕਿਉਂ ਬਈ ਫੈਟ ਚੰਗੀ ਆਉਂਦੀ ਆ, ਆਮ HF ਨਾਲੋਂ ਦੁੱਧ ਚੰਗਾ ਹੁੰਦਾ ਗਾ। ਤੇ ਬਾਕੀ ਗਰਮੀ ਗੁਰਮੀ ਨਹੀਂ ਮੰਨਦੀ। ਲੇਵਾ ਦੇਖੋ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਬਾਕੀ ਬਾਈ ਧਾਰਾਂ ਧੂਰਾਂ ਮਾਰ ਕੇ ਦਿਖਾਣੇ, ਕੋਈ ਚੱਕਰ ਹੀ ਨਹੀਂ।
ਸਾਰਾਂ ਦਾ ਹੀ ਬਹਿ ਜਾਣੇ ਡਾਕਟਰ, ਕੋਈ ਚੱਕਰ ਹੀ ਨਹੀਂ।
ਠੰਡੀ ਲਾਈਨ ਗਾ, ਜਿਵੇਂ ਮਰਜ਼ੀ ਨਿਆਣਾ ਪਾਲਾ, ਕਹਿੰਦੀ ਗਰਮ ਵਾਲੀ ਕੁਛ ਨਹੀਂ, ਹਨਾ ਬਾਈ?
ਨਾ ਨਾ, ਕਹਿਣਾ ਕੀ ਇਹਨੇ ਵਿਚਾਰੀ ਨੂੰ।
ਲੈ ਮੌਜ ਨਾਲ ਬਾਈ ਬਹਿ ਗਿਆ, ਨਿਆਣਾ ਪਾ ਲਿਆ। ਬਾਕੀ ਧਾਰਾਂ ਜਿਹੜੀਆਂ ਮਾਰ ਕੇ ਦਿਖਾਣੇ, ਕੋਈ ਚੱਕਰ ਹੀ ਨਹੀਂ। ਥਣ ਲੇਵਾ ਦੇਖੋ, ਥਣ ਲੇਵਾ ਬੜਾ, ਚਵਾਈ ਯਾਰ ਬੜੀ ਚੰਗੀ ਆ, ਹਨਾ?
ਪੰਪ ਹੀ ਆ ਡਾਕਟਰ,
ਮੈਂ ਕਹਿੰਦਾ ਗੰਨੇ ਵਰਗੀ ਧਾਰ ਆ, ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਕਿਆ ਬਾਤ ਆ, ਚੋਣ ਬੜਾ ਚੰਗਾ, ਹਨਾ? ਕਿਆ ਬਾਤ।
ਪੋਲੀ ਦਾ ਰੂੰ ਵਰਗੀ ਆ ਡਾਕਟਰ, ਭਲਾ ਜਵਾਕ ਸੈੱਟ ਕਰਨ।
ਸਹੀ ਗੱਲ ਆ ਬਈ। ਤੇ ਮੁੱਲ ਦੱਸ ਦੇ ਬਈ ਜਾਇਜ਼ ਜਿਹਾ ਕੀ ਆ ਹੁਣ?
ਡਾਕਟਰ 48,000 ਰੁਪਏ ਦੀ ਬੈਠ ਦੇ ਦਾਂਗੇ। ਮੁੱਲ ਕੋਈ 55 ਕਰਾ ਲੇ, 50 ਕਰਾ ਲੇ, ਉਹ ਗੱਲਾਂ 'ਚ ਫਾਇਦਾ ਨਹੀਂ ਹਨਾ।
ਠੀਕ ਆ, ਮੁੱਲ ਕਰਾਉਣਾ 55 50, ਜਿੰਨਾ ਮਰਜ਼ੀ ਕਰਾ ਲਓ, 48,000 ਦੀ ਵੜ ਦੇ ਦੇ।
ਬਸ ਗੱਡੀ 'ਚ ਚੜਾਉਣ ਵਾਲਾ ਮੁੱਲ ਹੀ ਆ।
ਠੀਕ ਆ, ਮੁੱਲ ਜਮਾ ਜਾਇਜ਼ ਆ ਬਾਈ।
ਹਾਂ।
ਠੀਕ ਆ, ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਹੈ ਵੀਰੇ?
ਡਾਕਟਰ ਇਹ ਦੂਜਾ ਸੂਆ, ਇਹ ਲੈ ਜੂ 5-7 ਦਿਨ ਹਜੇ।
ਕਿੰਨੇ ਦਿਨ ਲੈਂਦੀ ਹੈ? 5 ਤੋਂ 7 ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂ, ਦੁੱਧ ਡਾਕਟਰ 24-25 ਕਿਲੋ ਬੜੇ ਆਰਾਮ ਨਾਲ ਦੇ ਦੂਗੀ ਦੁੱਧ।
24 ਤੋਂ 25 ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਾਂਗੇ।
ਹਾਂ,
ਭਾਂਡਾ ਦੇਖੋ, ਭਾਂਡਾ ਬੜਾ ਕਮਾਲ ਦਾ, ਢਿੱਲਾਂ ਦੇਖੋ।
ਭਾਂਡਾ ਤਾਂ 30 ਕਹਿੰਦਾ ਵੀ 30 ਕਿਲੋ ਦਊ, ਪਰ ਆਪਾਂ 25 ਕਿਲੋ ਦੀ ਓਟ ਤੇ ਆਪਾਂ ਬੈਠ ਦੇ ਦਾਂਗੇ।
ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ। ਨਾੜਾਂ ਦੇਖੋ, ਕਿਆ ਬਾਤ ਆ, ਦੁੱਧ ਵਾਲੀ ਨਾੜ ਬਹੁਤ ਚੰਗੀ ਹੈ ਹਨਾ,
ਬਹੁਤ ਚੰਗੇ ਪੇ ਨਹੀਂ ਮੇਕਰ ਦੇ ਡਾਕਟਰ ਇਹ ਆਪ।
ਤੇ ਨਹੀਂ ਮੇਕਰ ਦੀ।
ਹਾਂ, ਤੇ ਸੀਮਨ ਦਾ ਆਪਾਂ ਨੂੰ ਪਤਾ ਨਹੀਂ, ਐਵੇਂ ਆਪਾਂ ਨਾ ਝੂਠ ਮਾਰ ਗਏ।
ਓਕੇ।
ਜਿੰਨੀ ਕੁ ਗੱਲ ਦੱਸੀ ਆ ਉਨੀ ਕੁ ਆਪਾਂ ਨੂੰ ਉਹ ਹਨਾ। ਮੁੰਡੇ ਨੇ ਤੋਕੜ ਗੱਭਣ ਲਈ ਸੀਗੀ, 17-18 ਕਿਲੋ ਉਹਨੇ ਦੁੱਧ ਚੋਇਆ ਤੇ ਦੁੱਧ ਐਤਕੀ ਬੜੇ ਆਰਾਮ ਨਾਲ ਦੇ ਦੂਗੀ 25 ਕਿਲੋ।
ਓਕੇ, ਠੀਕ ਆ। ਖੋਲਿਓ ਬਾਈ, ਤੋੜ ਕੇ ਦਿਖਾਇਓ। ਦੁੱਧ ਵਾਕਈ ਚੰਗਾ ਪਾ ਦੂ, ਕੱਚੀ ਆ, ਉਸ ਹਿਸਾਬ ਨਾਲ ਐਸਟੀਮੇਟ ਜਾਂ ਲਾ ਲਿਓ, ਤਿਆਰ ਚੰਗੀ ਹੋ ਜੂਗੀ। ਫੇਸ ਦੇਖੋ, ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਬਿਊਟੀ ਪੱਖ, ਮਿਲਕ ਪੱਖ, ਦੋਨੇ ਪੱਖ ਬੈਠਦੇ ਬਈ ਕਰਮਾਂ ਦੇ ਫੁੱਲ ਚੰਗੇ ਆ। ਰਾਜੀ ਆ, ਸਮੀ ਪਲੀ ਆ, ਕੱਚੀ ਕੱਚੀ ਆ, ਨਾੜਾ ਨੂੜਾ ਲੇਵੇ ਤੇ ਫੁੱਲ ਆ।
ਕੱਚੀ ਹੈ ਡਾਕਟਰ।
ਠੰਡੀ ਇੰਨੀ ਗੱਲ ਆ, ਪੁੱਠੇ ਪਾਸੇ ਵਜਾ, ਸਿੱਧੇ ਪਾਸੇ ਵਜਾ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਬਰੀਕੀ ਬਹੁਤ ਆ ਲੈ ਲੇਵਾ, ਲੈ ਜਿਵੇਂ ਮਰਜ਼ੀ ਚੁੰਡੀਆਂ ਭਰ ਭਰ ਖਿੱਚੀ ਚੱਲ ਨਾ, ਇਹ ਲੇਵਾ ਪੂਰਾ ਬਰੀਕੀ ਚੱਲ, ਲੇਵਾ ਰਬੜ ਵਾਂਗੂ ਵਾਧਾ ਬਾਈ।
ਬਾਹਲੀ ਜਮਾ ਲੈ ਡਾਕਟਰ ਕੀ ਰੂਮ ਵਰਗਾ ਬਰੀਕ ਲੇਵਾ।
ਸਾਰੀ ਇਹ ਜਿਹੜੀ ਬਾਈ ਜਿੰਨੀ ਕੁ ਮੰਨ ਕੇ ਚੱਲ ਕੋਲ ਪਈ ਆ, ਸਾਰੀ ਭਰ ਲੈਣੀ ਆ ਲੇਵੇ ਦੀ ਨੇ।
ਲੇਵਾ ਤਾਂ ਬੈਠਾ ਨਹੀਂ ਜਾਣਾ ਡਾਕਟਰ, ਇੰਨਾ ਕਰਨਾ ਕਰਮ ਵਾਲੀ।
ਸਹੀ ਗੱਲ ਆ ਬਾਈ। ਮੁੱਲ ਕੀ ਅੱਜ ਅੱਜ ਭਰਾ ਦਾ ਫਿਰ?
ਡਾਕਟਰ ਮੁੱਲ ਅੱਜ ਦਾ ਮੁੱਲ ਆ, ਠੀਕ ਹੈ ਨਾ, ਅੱਜ ਮੁੱਲ 82,000 ਰੁਪਏ ਦੀ ਬੈਠ ਦੇ ਦਾਂਗੇ, ਠੀਕ ਆ।
ਠੀਕ ਆ, ਠੀਕ ਆ,
ਗਾਂ ਜੇ ਸੂਸਾ ਪਈ ਕੋਈ ਗਾਂ ਉਹ ਆ, ਉਹੋ ਜਿਹਾ ਮੁੱਲ ਹੋਊਗਾ।
ਸਹੀ ਗੱਲ ਆ ਬਾਈ।
ਅੱਜ ਦੀ ਦਿਹਾੜੀ 82,000 ਰੁਪਏ ਮੁੱਲ।
ਅੱਜ ਦੀ ਘੜੀ ਬਾਈ ਕਹਿੰਦਾ 82,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਢੰਗ ਢੁੰਗ ਡਾਕਟਰ ਬਾਹਲੇ ਚੰਗੇ ਆ, ਜਿੱਧਰ ਮਰਜ਼ੀ ਦਿਖਾ ਦੇ।
ਹਾਂ, ਵੈੜ ਜਿੱਦੇ ਤਿਆਰ ਹੋ ਗਈ ਰੁਪਈਏ ਚੰਗੇ ਵਟਾਊਗੀ ਬਾਈ।
ਹਾਂ, 90-95 ਹਜ਼ਾਰ ਦੀ ਆਊ ਬੰਦਾ।
ਕਿਉਂ? ਬਿਊਟੀ, ਮਿਲਕ ਪੱਖ, ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਆ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।